ਜਮਾਤ ਅੱਠਵੀਂ ਪ੍ਰਸ਼ਨ 35। ਇੱਕ ਚੱਕਰ ਖਿੱਚੋ ਜੋ ਦਿੱਤੇ ਹੋਏ ਬਿੰਦੂ C ਅਤੇ D ਦੇ ਵਿੱਚੋਂ ਲੰਘੇ, ਅੱਗੇ ਦਿੱਤੀ ਹੋਈ ਰੇਖਾ AB ਨੂੰ ਸਪਰਸ਼ ਕਰੇ, ਜਦੋਂ ਕਿ ਬਿੰਦੂ ਰੇਖਾ ਦੇ ਅਸਮਾਨਾਂਤਰ ਹੋਣ। ਅਸਮਾਨਾਂਤਰ ਬਿੰਦੂ ਨੇ। ਆਪਾਂ ਕੀ ਕਰਨਾ? ਸਭ ਤੋਂ ਪਹਿਲੇ ਨੰਬਰ ਤੇ AB line ਲੈ ਲਈ। ਦੋ ਬਿੰਦੂ ਅਸਮਾਨਾਂਤਰ ਲੈਣੇ ਆ, C D, ਠੀਕ ਹੈ, C ਤੇ D। ਇਹਨੂੰ C D ਨੂੰ ਮਿਲਾ ਦਿਓ। ਅੱਗੇ ਵਧਾ ਦਿਓ। ਇਧਰੋਂ AB line ਨੂੰ ਅੱਗੇ ਵਧਾ ਦਿਓ। ਇਹ ਬਿੰਦੂ ਆ ਗਿਆ F। ਹੁਣ C ਤੇ D ਦਾ ਪ੍ਰਕਾਰ ਨਾਲ ਅੱਧ ਕਰੋ। ਆਹ ਬਿੰਦੂ ਆ ਗਿਆ ਸਾਡੇ ਕੋਲੇ E। E ਤੇ ਪ੍ਰਕਾਰ ਰੱਖੋ, F ਜਿੰਨੇ ਪ੍ਰਕਾਰ ਖੋਲੋ। ਅਰਧ ਚੱਕਰ ਲਾ ਦਿਓ। ਠੀਕ ਆ, ਅਰਧ ਚੱਕਰ ਲਾਤਾ। ਹੁਣ ਤੁਸੀਂ ਕੀ ਕਰਨਾ, C ਬਿੰਦੂ ਤੇ D ਰੱਖੋ। D ਰੱਖ ਲਈ C ਬਿੰਦੂ ਤੇ, 90 ਦਾ ਕੋਣ ਬਣਾਓ।
ਠੀਕ ਆ। ਹੁਣ 90 ਦਾ ਕੋਣ ਬਣਾ ਲਿਆ ਆਪਾਂ। ਇਸ ਤੋਂ ਬਾਅਦ ਜਿੰਨੀ ਸਾਡੇ ਕੋਲੇ ਇਹ ਬਿੰਦੂ ਆ ਗਿਆ P, ਜਿੰਨੀ ਸਾਡੇ ਕੋਲ C ਤੋਂ ਲੈ ਕੇ P ਆ, ਇਹਨੂੰ ਨਾਪੋ, ਆਪਣੇ F ਤੋਂ ਕੱਟ ਲਓ। ਇਹ ਆ ਗਿਆ ਬਿੰਦੂ L। ਦੁਬਾਰਾ ਚੈੱਕ ਕਰ ਲਓ ਵੀ ਜਿੰਨੀ C ਤੋਂ P ਆ, ਉਨੀ ਹੀ ਸਾਡੀ F ਤੋਂ L ਹੈ। ਹੁਣ ਇੱਥੇ 90 ਦਾ ਕੋਣ ਬਣਾਓ L ਬਿੰਦੂ ਤੇ। ਇਹ ਬਿੰਦੂ O ਤੇ ਮਿਲਦੇ ਆ। ਹੁਣ ਚੱਕਰ ਆਪਾਂ ਉਦੋਂ ਲਾਉਣਾ ਜਦੋਂ ਆਪਾਂ ਇਹ ਦੇਖਣਾ ਵੀ O ਬਿੰਦੂ ਤੋਂ C ਬਿੰਦੂ, D ਬਿੰਦੂ, L ਬਿੰਦੂ ਬਰਾਬਰ ਦੂਰੀ ਤੇ ਹੈਗੇ ਆ। ਜੇ ਥੋੜ੍ਹਾ ਬਹੁਤਾ ਵੀ ਫਰਕ ਪੈਂਦਾ, ਫਿਰ ਆਪਾਂ ਉਹਨੂੰ ਠੀਕ ਕਰਨਾ, ਠੀਕ ਆ। ਹੁਣ ਦੇਖੋ, ਸਾਡੇ ਕੋਲੇ ਜਦੋਂ ਆਪਾਂ ਚੱਕਰ ਲਾਉਂਦੇ ਆ ਤਾਂ ਸਾਡੇ ਕੋਲੋਂ ਜੇ 19 21 ਦਾ ਵੀ ਫਰਕ ਪੈਂਦਾ ਤਾਂ ਆਪ ਚੈੱਕ ਕਰ ਲਈਦਾ ਹੁੰਦਾ, ਪਹਿਲਾਂ ਚੈੱਕ ਕਰੀਦਾ ਹੁੰਦਾ, ਫਿਰ ਉਹਦੇ ਬਾਅਦ ਚੱਕਰ ਲਾਈਦਾ। ਇਸ ਤਰੀਕੇ ਨਾਲ ਸਾਡੇ ਕੋਲ ਇਹ C, D ਤੇ L ਬਿੰਦੂ ਵਿੱਚੋਂ ਵੀ ਲੰਘਦਾ ਚੱਕਰ ਖਿੱਚਿਆ ਗਿਆ, ਠੀਕ ਆ।